ਨਾ ਮਜੀਠੀਏ, ਜਿੱਦ ਨਾ ਕਰ, ਹਰੇਕ ਪਾਰਟੀ 'ਚ ਨਾ ਠੱਗੀਆਂ ਠੋਰੀਆਂ ਚੱਲਦੀਆਂ ਨਹੀਂ ਹੁੰਦੀਆਂ। ਚੱਲ ਅੱਜ ਤਾਂ ਮੈਂ ਫੜਿਆ, ਜੇ ਕੇਜਰੀਵਾਲ ਫੜ ਲੈਂਦਾ, ਉਹਨੇ ਤਾਂ ਰੌਲਾ ਪਾ ਦੇਣਾ ਸੀ ਪੂਰੇ ਪੰਜਾਬ 'ਚ ਵੀ ਸੁੱਖੇ ਦੇ ਸਾਲੇ ਨੇ ਤਾਂ ਐਂ ਕਰਕੇ ਐਂ ਕੰਮ ਕਰਤਾ। ਉਹਨੇ ਤਾਂ ਸੁੱਖੇ ਨੇ ਕੁਛ ਕਹਿਣਾ ਨਹੀਂ ਸੀਗਾ, ਉਹਨੇ ਗਾਲਾਂ ਮੈਨੂੰ ਕੱਢਣੀਆਂ ਸੀ ਵੀ ਤੂੰ ਧਿਆਨ ਨਹੀਂ ਰੱਖ ਸਕਦਾ ਸੀ, ਛੱਡ ਦੇ ਮੇਰਾ ਵੀਰ ਕੰਮ ਇਹ। ਉਹ ਪਤਾ ਨਹੀਂ ਯਾਰ ਤੁਹਾਡਾ ਕਿਹੜਾ ਬੰਦਾ ਸੀਗਾ, ਪਤਾ ਨਹੀਂ ਉਹਨੂੰ ਕਹੀ ਜਾਵੇ, ਕਹਿੰਦਾ ਪਤਾ ਨਹੀਂ ਸਾਫ਼ ਕਰ ਦੇ, ਸਾਫ਼ ਕਰ ਦੇ। ਉਹ ਪੈਸੇ ਪਏ ਸੀ, ਮੈਂ ਸਾਫ਼ ਕਰਤੇ ਫਿਰ ਅਖੀਰ ਚ ਆ ਕੇ ਯਾਰ। ਤੂੰ ਪਤਾ ਨਹੀਂ ਮੈਨੂੰ ਕਿੱਥੋਂ ਦੇਖ ਲਿਆ। ਦੱਸ ਯਾਰ, ਮੈਥੋਂ ਨਹੀਂ ਛੱਡੇ ਜਾਂਦੇ, ਮੈਨੂੰ ਆਦਤ ਆ, ਮੇਰਾ ਗੁਜ਼ਾਰਾ ਨਹੀਂ ਹੁੰਦਾ ਯਾਰ ਭੰਤੇ। ਹਲੇ ਤੂੰ ਸ਼ੁਕਰ ਮਨਾ ਬਈ ਮੈਂ ਕੈਮਰੇ ਮੈਂ ਹੀ ਚੈੱਕ ਕੀਤੇ, ਜੇ ਕੋਈ ਹੋਰ ਚੈੱਕ ਕਰ ਲੈਂਦਾ ਭਰਾਵਾ, ਤੇਰੀ ਤਾਂ ਖਿੱਲੀ ਉੱਡਣੀ ਸੀ ਪੂਰੇ ਪੰਜਾਬ 'ਚ। ਨਾਲੇ ਤੈਨੂੰ ਠੱਗ ਚੋਰ ਜੋ ਕੁਛ ਦੁਨੀਆ ਤੈਨੂੰ ਪਤਾ ਤਾਂ ਹੈਗਾ, ਜਿੰਨੇ ਮੂੰਹ ਓਨੀਆਂ ਗੱਲਾਂ। ਐਵੇਂ ਫਿਰ ਵੱਧ ਕੋਈ ਬੋਲ ਪੈਂਦਾ, ਫਿਰ ਮੈਨੂੰ ਸਾਡੀ ਸਰਕਾਰ ਦੇ ਵਿਰੁੱਧ ਹੋਣਾ ਪੈਣਾ ਏ ਵੀ ਤੂੰ ਮੇਰੇ ਯਾਰ ਦੇ ਸਾਲੇ ਨੂੰ ਕਿਵੇਂ ਬੋਲਦਾ। ਤੈਨੂੰ ਪਤਾ ਤਾਂ ਹੈਗਾ ਸੁੱਖੇ ਨਾਲ ਆਪਣਾ ਭਰਾਵਾਂ ਵਾਲਾ ਯਾਰ ਆ ਨਾ।